ਬਸ ਆਪਣੀ ਗੱਲ ਕਹਿਣੀ ਆ। ਬਾਦਲਾਂ ਨੂੰ ਉਹ ਜਿਹੜਾ ਹੁਣ ਦਾ ਸਿਨਾਰੀਓ, ਕਿਉਂਕਿ ਬਾਦਲ ਥੱਲੇ ਡਿੱਗ ਪਏ ਆ। 96 97 ਦੇ ਵਿੱਚ ਜਿੰਨੇ ਫੈਡਰੇਸ਼ਨ ਦੇ ਖਾੜਕੂਆਂ ਦੇ ਕੱਢੇ ਵੱਢੇ ਹੋਏ ਬਚੇ ਹੋਏ ਬੰਦੇ ਸੀ, ਸਾਰੇ ਜਾ ਕੇ ਬਾਦਲਾਂ ਦੀ ਝੋਲੀ ਚ ਡਿੱਗੇ ਸੀ। ਮਹਿਤਾ, ਚਾਵਲਾ, ਬਲਟੋਹਾ, ਅਮਰੀਕ Singh ਦਾ ਟੱਬਰ, ਭਿੰਡਰਾਂ ਵਾਲੇ ਦਾ ਟੱਬਰ, ਸਾਰੇ ਬਾਦਲਾਂ ਤੋਂ ਲੱਡੂ, ਟਕਸਾਲ ਸਾਰੀ ਜਾ ਕੇ ਪੈਰਾਂ 'ਚ ਬੈਠੀ ਸੀ। ਹੁਣ ਰਿਹਾ ਨਹੀਂ। ਹੁਣ ਇਹਨਾਂ ਨੂੰ ਲੱਗਦਾ ਵੀ ਜੇ ਕਾਂਗਰਸ ਨਾਲ ਸਮਝੌਤਾ ਕਰਦੇ ਆ ਤਾਂ ਬਦਨਾਮੀ ਹੋਣੀ ਆ। ਅਟੈਕ ਕੀਤਾ ਸੀ ਉਹਨਾਂ ਨੇ, ਭਾਜਪਾ ਦੇ ਕੋਲ ਜਾਣ ਲੱਗਿਆਂ ਵੀ ਸ਼ਰਮ ਨਹੀਂ ਕੀਤੀ, ਤੇ ਉਹਦੇ ਉੱਤੇ ਟਿੱਪਣੀ ਕਰਨ ਦੀ ਬਜਾਏ ਸਾਡੇ ਵਿਦਵਾਨਾਂ ਨੂੰ ਆ ਲੱਭਿਆ।
ਤੇ ਫਿਰ ਉਹ ਲਾਈਨ ਲਿਖਦਾ ਇੱਕ, ਉਹ ਕਹਿੰਦਾ, "Now that Sikhism is politically defunct, they return to Hinduism and that's how the number of Sikhs is explained." Basically ਜਿਹੜਾ ਕਲੋਨੀਅਲ ਪਾਲਿਸੀ ਸੀ ਸਿੱਖਾਂ ਪ੍ਰਤੀ, ਤੇ ਜਿਹਨੂੰ ਸਾਰਾ ਜਿਹੜਾ ਸਿੱਖ ਸਟੱਡੀਜ਼ ਵਾਲਾ ਐਕੈਡੈਮਿਕ ਗਰੁੱਪ ਹੈ ਸਾਰਾ, ਇਹਨੇ ਇਹਨੂੰ ਸਮਝਿਆ ਨਹੀਂ ਤੇ ਇਹਨਾਂ ਰਿਪੋਰਟਸ ਨੂੰ ਨਜ਼ਰਅੰਦਾਜ਼ ਕੀਤਾ। ਉਹ ਇਹ ਹੈ ਕਿ ਬ੍ਰਿਟਿਸ਼ ਪਾਲਿਸੀ ਸੀ ਕਿ ਸਿੱਖਾਂ ਦੀ ਹੁਣ ਪੋਲੀਟੀਕਲ ਸੋਵਰੈਨਿਟੀ ਖਤਮ ਹੋ ਗਈ ਤੇ ਇਹਦੇ ਨਾਲ ਸਿੱਖ ਹੈ ਜਿਹੜੇ ਉਹ ਦੁਬਾਰਾ ਹਿੰਦੂਇਜ਼ਮ ਦੇ ਵਿੱਚ ਸ਼ਾਮਲ ਹੋ ਜਾਣ ਤੇ ਵੱਖਰੀ ਜਿਹੜੀ ਸਿੱਖਾਂ ਦੀ ਹੋਂਦ।
ਜਾਣ ਆ ਇੰਪੋਰਟੈਂਟ ਆ ਸਮਝਣ ਲਈ ਸਾਡੇ ਇਨੀ ਇਹ ਸਾਰੇ ਕੁਛ ਦਾ ਨਿਚੋੜ ਆ ਇੱਥੇ ਲੈ ਕੇ ਆਉਣਾ ਸੀ। ਆ ਇਹਨੂੰ ਕਹਿੰਦੇ ਹਰਾਮਖੋਰੀ ਕਰਦੇ ਆ। ਵੀ ਅੰਗਰੇਜ਼ਾਂ ਦੀ ਪਾਲਿਸੀ ਇਹ ਸੀ ਵੀ ਕਿਉਂਕਿ ਇਹਨਾਂ ਕੋਲੋਂ ਰਾਜ ਖੋਹ ਲਿਆ, ਹੁਣ ਸਾਰੇ ਸਿੱਖ ਜਿਹੜੇ ਆ ਦੁਬਾਰਾ ਹਿੰਦੂ ਬਣ ਜਾਣ। ਇਸ ਬਦਬਖਤ ਨੂੰ ਪੁੱਛੇ ਵੀ ਜਿਹਨੇ ਇੰਡੀਆ ਤੇ ਰਾਜ ਕਰਨਾ ਸੀ, ਜਿਹੜੇ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦੇ ਵੇਲੇ ਤੋਂ ਸਿੱਖਾਂ ਨੂੰ ਦੇਖਦੇ ਆ ਰਹੇ ਸੀ, ਜਿਨ੍ਹਾਂ ਨੂੰ ਇੱਕ ਛੋਟੀ ਜਿਹੀ ਗਿਣਤੀ ਦੇ ਵਿੱਚੋਂ ਇਹ ਪੋਟੈਂਸ਼ੀਅਲ ਦਿਸ ਰਿਹਾ ਸੀ ਵੀ ਇਹਨਾਂ ਨੂੰ ਅਸੀਂ ਫੌਜ ਲਈ, ਕੰਮਾਂ ਲਈ, ਜਿੱਥੇ ਵੀ ਮਿਹਨਤੀ ਬੰਦੇ ਆ, ਕਿਤੇ ਵੀ ਵਰਤ ਸਕਦੇ ਆ, ਉਹਨਾਂ ਨੂੰ ਹਿੰਦੂ ਕਿਉਂ ਬਣਾਉਣਾ ਚਾਹੁੰਦੇ ਸੀ ਉਹ? 80-82% ਹਿੰਦੂ ਪਹਿਲਾਂ ਆ, ਜਿਹੜਾ ਪੜ੍ਹਾਈ ਲਿਖਾਈ ਦੇ ਵਿੱਚ ਅੰਗਰੇਜ਼ਾਂ ਨੂੰ ਟੱਕਰ ਦੇ ਰਿਹਾ ਉਸ ਵੇਲੇ ਵੀ। ਬੇਸ਼ੱਕ ਉੱਥੇ ਯੂਨੀਵਰਸਿਟੀਆਂ ਨਹੀਂ ਹੈਗੀਆਂ, ਤੁਸੀਂ ਉਹਨਾਂ ਦੇ ਜੇ ਸੰਸਕ੍ਰਿਤ ਦੇ ਗ੍ਰੰਥ ਆ, ਆਯੁਰਵੇਦਾ ਦੇ ਗ੍ਰੰਥ ਆ, ਪਰ ਦੁਨੀਆ ਦੀ ਕਿਸੇ ਬਿਮਾਰੀ ਦਾ ਇੱਦਾਂ ਦਾ ਇਲਾਜ ਨਹੀਂ ਹੈਗਾ ਜਿਹੜਾ ਕਾਰਗਰ ਨਾ ਹੋਵੇ ਤੇ ਹਿੰਦੂਆਂ ਦੇ ਕੋਲ ਨਾ ਹੋਵੇ। ਹੁਣ ਦਾ ਨਹੀਂ, ਹਜ਼ਾਰਾਂ ਸਾਲ ਪਹਿਲਾਂ ਦਾ। ਤੇ ਜੇ 400-500 ਸਾਲ ਪਹਿਲਾਂ ਜਦੋਂ ਅੰਗਰੇਜ਼ ਗਏ ਆ, ਉਦੋਂ ਜਾ ਕੇ ਵੀ ਦੇਖਿਆ ਨਾ, ਹੁਣ ਕੋਲੰਬਸ ਦੀ ਵੀ ਗੱਲ ਕਰਦੇ ਆ ਤੇ ਉਹ ਅਗਲੇ ਕਹਿੰਦੇ ਆ ਵੀ ਜਦੋਂ ਉਹ ਤੁਰਿਆ ਸੀ ਨਾ, ਜਦੋਂ ਸਪੇਨ ਦੇ ਰਾਜੇ ਨੇ ਸਪਾਂਸਰ ਕੀਤਾ ਉਹਨੂੰ, ਆਪਣੇ ਨਾਲ ਜਿੰਨੇ ਬੰਦੇ ਜਿੰਨਾ ਪੈਸਾ ਸੀ ਚਾਹੀਦਾ ਉਹਨੂੰ ਸਾਰਾ ਕੁਝ ਮਿਲ ਗਿਆ, ਉਹਨੂੰ 2-3 ਜਹਾਜ਼ ਮਿਲ ਗਏ, ਤੇ ਉਹ ਇਸ ਇਰਾਦੇ ਨਾਲ ਆਇਆ ਸੀ ਵੀ ਮੈਂ ਇੰਡੀਆ ਨੂੰ ਲੱਭ ਲਵਾਂ, ਉੱਥੋਂ ਮਸਾਲੇ ਤੇ ਰੇਸ਼ਮ ਲੈ ਕੇ ਆਊਂਗਾ। ਇਹ 15ਵੀਂ ਸਦੀ ਦੀ ਗੱਲ ਆ, 500 ਸਾਲ ਪਹਿਲਾਂ ਦੀ। ਇਹ ਗੱਲ ਅੰਗਰੇਜ਼ਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਕੀ ਕੁਛ ਹੈ ਇਹਨਾਂ ਦੇ ਕੋਲ। ਤੇ 2% ਨੂੰ ਜਿਨ੍ਹਾਂ ਨੂੰ ਜਾਣੀ ਕਿੰਨੀਆਂ ਸਟੇਟਾਂ ਸੀਆਂ ਇੰਡੀਆ ਦੇ ਵਿੱਚ, ਕਿੰਨੇ ਕੁ ਰਾਜੇ ਸੀ ਜਿਨ੍ਹਾਂ ਨਾਲ ਉਹਨੂੰ ਸੰਧੀ ਕਰਨੀ ਪਈ, 40 ਸਾਲ ਵੇਟ ਕਰਨੀ ਪਈ। ਮਤਲਬ ਸਾਡੇ ਸਿੱਖਾਂ ਦੇ ਇਮੋਸ਼ਨ ਬਾਰੇ, ਉਹਨਾਂ ਦੇ ਸਰੀਰਕ ਪੱਖੋਂ ਲੜ। ਤੇ ਦੂਜੀ ਗੱਲ, ਜਿੱਦਾਂ ਮਹਾਰਾਜਾ ਰਣਜੀਤ Singh ਦੇ ਰਾਜ ਤੇ ਕਬਜ਼ਾ ਕੀਤਾ, ਉਹਨਾਂ ਨੂੰ ਗਿਆਨ ਨਹੀਂ ਸੀ ਕਿ ਕਿੰਨੇ ਕੁ ਦਿਮਾਗ ਵਾਲੇ ਬੰਦੇ ਆ ਇਹ, ਕਿ ਸਾਡੇ ਐਜੂਕੇਸ਼ਨ ਸਿਸਟਮ ਦਾ ਪਤਾ ਨਹੀਂ ਸੀ। ਫਿਰ ਇੱਕ ਮੂਰਖ ਤੋਂ ਮੂਰਖ ਜੇ ਸ਼ਾਸਕ ਵੀ ਹੋਊਗਾ, ਉਹ ਵੀ ਇਹ ਚਾਹੂਗਾ ਵੀ ਇਹ ਜਿਹੜੇ ਬੰਦੇ ਜਜ਼ਬਾਤੀ ਆ, ਜਿਹੜੇ ਘੱਟ ਪੜ੍ਹੇ ਲਿਖੇ ਆ, ਜਿਹੜੇ ਮਾੜੀ ਮਾੜੀ ਗੱਲ ਤੇ ਲੜ ਪੈਂਦੇ ਆ, ਇਹ ਕੀਲਾ ਇੱਥੇ ਅੜਿਆ ਰਹੇ ਤਾਂ ਸਾਡੇ ਫਾਇਦੇ ਦੀ ਗੱਲ ਆ। ਹੁਣ ਮੈਨੂੰ ਤਾਂ ਇਹ ਲੱਗਦਾ ਹੈ ਵੀ ਉਹਨੇ ਸਾਰਾ ਜ਼ੋਰ ਲਾ ਦਿੱਤਾ ਇਹਨੂੰ ਇੱਥੇ ਆ ਕੇ ਤੀਜੀ ਧਿਰ ਸਥਾਪਿਤ ਕਰਨੇ ਨੂੰ, ਕਿਉਂਕਿ ਨੈਗੋਸ਼ੀਏਸ਼ਨ ਜਦੋਂ ਹੋਣੀ ਆ ਉਹਨਾਂ ਦੀ ਵੀ ਜੇ ਹੁਣ ਐਜੀਟੇਸ਼ਨ ਮੁਸਲਮਾਨ ਤੇ ਉਹ ਵੀ ਵੱਡੀ ਗਿਣਤੀ ਵਿੱਚ ਆ, ਜੇ ਉਹ ਕਰਦੇ ਆ, ਜੇ ਹਿੰਦੂ ਕਰਦੇ ਉਹ ਵੀ ਵੱਡੀ ਗਿਣਤੀ ਵਿੱਚ ਆ। ਤੀਜੀ ਧਿਰ ਖੜੀ ਕਰਕੇ ਜਿਹਨੂੰ ਆਪਣੇ ਹੱਕ ਵਿੱਚ ਭੁਗਤਾ ਕੇ ਲੈ ਕੇ ਜਾਂਦੇ, ਹੁਣ ਲੈ ਕੇ ਗਏ ਆ ਉਹ। ਜੇ ਸ਼੍ਰੋਮਣੀ ਕਮੇਟੀ ਦੇ ਸੰਵਿਧਾਨ ਨੂੰ ਵੀ ਅਸੀਂ ਇਸ ਐਂਗਲ ਤੋਂ ਦੇਖੀਏ ਵੀ ਉਹਨੂੰ ਇੱਕ ਸਿੱਖਾਂ ਨੂੰ ਇੱਕ ਵੱਖਰੀ ਸਟੇਟ ਹੋਣ ਦਾ ਅਹਿਸਾਸ ਦਵਾਇਆ, ਵੀ ਇਹਨਾਂ ਦੇ ਕੋਲ ਕੁਛ ਨਾ ਕੁਛ ਪ੍ਰਬੰਧ ਕਰਨੇ ਨੂੰ ਹੋਵੇ, ਇਹਨਾਂ ਨੂੰ ਪੋਲਿਟਿਕਸ ਦੀ ਸਮਝ ਆਵੇ, ਇੱਧਰ ਨੂੰ ਤੁਰਨ ਇਹ, ਉਹਨਾਂ ਦੇ ਫਾਇਦੇ ਵਿੱਚ ਸੀ ਉਹ। ਪਰ ਸਾਡੇ ਸਕਾਲਰਾਂ ਨੂੰ ਇਹ ਲੱਗਦਾ ਵੀ ਉਹਨਾਂ ਨੇ ਸਾਨੂੰ ਸਿੱਖਾਂ ਦੇ ਬਾਰੇ ਇਹ ਚਾਹਿਆ ਵੀ ਇਹ ਹਿੰਦੂ ਹੀ ਬਣ ਜਾਣ। ਫਿਰ ਜੇ ਅਸੀਂ ਇੱਦਾਂ ਮੰਨਦੇ ਹਾਂ ਤੇ ਜਿਹੜੇ ਸਾਡੇ ਗ੍ਰੰਥ ਆ, ਜਿਹੜੇ ਸਾਨੂੰ ਹਿੰਦੂ ਧਰਮ ਵਾਲੇ ਪਾਸੇ ਨੂੰ ਲੈ ਕੇ ਜਾਂਦੇ ਆ, ਉਹਦੇ ਬਾਰੇ ਅਸੀਂ ਕਿਉਂ ਨਹੀਂ ਸੋਚਦੇ ਵੀ ਅੰਗਰੇਜ਼ਾਂ ਦੇ ਟਾਈਮ ਦੇ ਲਿਖਾਏ ਹੋਏ ਆ ਇਹ? ਇੱਕ ਗੱਲ ਤਾਂ ਮੰਨੀ ਜਾ ਸਕਦੀ ਆ ਵੀ ਉਹਨਾਂ ਦਾ ਐਫਰਟ ਇਹ ਹੋਊਗਾ ਅੰਗਰੇਜ਼ਾਂ ਦਾ ਹਿੰਦੂ ਸਕਾਲਰਾਂ ਦੇ ਨਾਲ ਰਲ ਕੇ ਵੀ ਇਹ ਵੀ ਜਿੱਦਾਂ ਈਸਾਈ ਆ, ਮੁਸਲਮਾਨ ਆ, ਹਿੰਦੂ ਧਰਮ ਆ, ਉਹਨਾਂ ਵਰਗਾ ਹੀ ਇੱਕ ਐਸਟੈਬਲਿਸ਼ ਧਰਮ ਬਣ ਜਾਵੇ, ਜਥੇਬੰਦਕ ਧਰਮ ਬਣ ਜਾਵੇ, ਕੋਈ ਆਰਗੇਨਾਈਜ਼ਡ ਧਰਮ ਬਣ ਜਾਵੇ, ਇੱਦਾਂ ਦੀ ਸਥਾਪਤੀ ਖੜੀ ਕਰ ਦਈਏ।
ਕੁਝ ਖਾਸ ਤਰ੍ਹਾਂ ਦੀ ਮਰਿਆਦਾ ਹੋਵੇ ਉਹਨਾਂ ਉਹਨਾਂ ਚੀਜ਼ਾਂ ਲਈ ਇਹ, ਕਿਉਂਕਿ ਜਿੱਦਾਂ ਉਹਨਾਂ ਦਾ ਪੋਪ ਸੀ, ਜਿੱਦਾਂ ਉਹਨਾਂ ਦਾ ਖਲੀਫਾ ਸੀ, ਉੱਦਾਂ ਹੀ ਸਾਡਾ ਹੌਲੀ ਹੌਲੀ ਜਥੇਦਾਰ ਡਿਵੈਲਪ ਹੋ ਗਿਆ। ਗੁਰੂ ਗ੍ਰੰਥ ਸਾਹਿਬ ਕਿਤੇ ਵੀ ਮਰਿਆਦਾ ਦੀ ਗੱਲ ਨਹੀਂ ਕਰ ਰਿਹਾ, ਪਰ ਜਿਹੜੇ ਗ੍ਰੰਥ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਜਿੰਨੇ ਲਿਖਾਏ ਗਏ ਆ, ਉਹ ਬਾਰ-ਬਾਰ ਸਾਡੇ ਨਿਤਨੇਮ ਨੂੰ, ਸਾਡੀ ਮਰਿਆਦਾ ਨੂੰ, ਕਕਾਰਾਂ ਨੂੰ, ਬਾਰ-ਬਾਰ ਸਾਡੇ ਅੰਦਰ ਉਹ ਕੀੜਾ ਵਾੜਿਆ ਗਿਆ ਕਿ ਗੁਰੂ ਸਾਹਿਬ ਨੇ ਸਾਨੂੰ ਇਦਾਂ ਦੇ ਬਣਾਇਆ, ਗੁਰੂ ਸਾਹਿਬ ਨੇ ਸਾਨੂੰ ਇਦਾਂ ਦੇ ਬਣਾਇਆ। ਇਹ ਗੱਲ ਮੰਨੀ ਜਾ ਸਕਦੀ ਆ, ਪਰ ਜੇ ਇਹ ਕਹੀਏ ਵੀ ਉਹ ਅੰਗਰੇਜ਼ ਇਹ ਚਾਹੁੰਦੇ ਸੀ ਵੀ ਇਹ ਹੁਣ ਮੁੜ ਕੇ ਹਿੰਦੂਆਂ ਦੇ ਵਿੱਚ ਰਲ ਜਾਣ, ਇਹ ਨਿਰਾ ਬਕਵਾਸ ਆ।
ਉਹ ਖਤਮ ਹੋ ਜਾਵੇ। ਇਸੇ ਗੱਲ ਨੂੰ ਲੈ ਕੇ ਉਹਨਾਂ ਨੇ ਪਾਲਿਸੀ ਬਣਾਈ, ਇਸੇ ਗੱਲ ਨੂੰ ਲੈ ਕੇ ਉਹਨਾਂ ਨੇ ਸਾਰਾ ਕੰਮ ਕੀਤਾ। ਜਿਹੜੀ ਸਾਰੀ ਪੰਜਾਬ ਦੀ ਕਲੋਨੀਅਲ ਹਿਸਟਰੀ ਹੈ, ਉਹ ਇਹਨਾਂ ਦੋ ਸਟੇਟਮੈਂਟਸ ਦੀ ਸ਼ੈਡੋ ਦੇ ਹੇਠ ਹੈ। ਜਿਹੜੀ ਨਵੀਂ ਇੰਡੀਅਨ ਨੇਸ਼ਨ ਸਟੇਟ ਬਣੀ,
ਜਾਣੀ ਕਲੋਨੀਅਲ ਹਿਸਟਰੀ ਇਹ ਦੋ ਸਟੇਟਮੈਂਟਾਂ ਦੀ ਜਾਂ ਤੁਹਾਡੇ ਅਕਲ ਤੁਹਾਡੀ ਘਾਹ ਚਰਨ ਗਈ ਆ। 1849 ਤੋਂ ਬਾਅਦ ਹੀ ਉਹਨਾਂ ਨੂੰ ਪੰਜਾਬ ਦਾ ਫਿਕਰ ਪਿਆ। ਤੁਸੀਂ ਇੱਦਾਂ ਮੰਨਦੇ ਆ ਸਕਾਲਰੋ? ਵੀ ਜਦੋਂ 1810 ਵਿੱਚ ਸੰਧੀ ਕਰ ਲਈ ਉਹਨਾਂ ਨੇ, ਜਿਹੜੇ ਡੋਗਰੇ ਆਏ ਉਹ ਆਪਣੇ ਆਪ ਹੀ ਆਏ ਆ। ਜਾਣੀ ਇਹਨਾਂ ਨੇ ਆਪ ਜਦੋਂ ਮਾਲਵੇ ਦੇ ਰਿਆਸਤਾਂ ਦੇ ਨਾਲ ਸੰਧੀ ਕਰ ਲਈ ਅੰਗਰੇਜ਼ਾਂ ਨੇ, ਉਹਨਾਂ ਦੇ ਕਬਜ਼ੇ 'ਚ ਆ ਗਈਆਂ, ਉਹ ਤੋਂ ਬਾਅਦ ਮਹਾਰਾਜਾ ਰਣਜੀਤ Singh ਦੇ ਰਾਜ ਵੱਲ ਨੂੰ ਨਹੀਂ ਦੇਖਿਆ ਵੀ ਨਹੀਂ, ਅੰਦਰ ਕੋਈ ਦਖਲ, ਕੋਈ ਸੂਈਏ ਨਹੀਂ ਭੇਜੇ, ਕੋਈ ਖਬਰ ਨਹੀਂ ਰੱਖੀ ਵੀ ਨਹੀਂ ਉੱਥੇ ਦੀ, ਕਿਉਂਕਿ ਇਹ ਕਬੂਲਦਿਆਂ ਵੀ ਇਹਨਾਂ ਨੂੰ ਸ਼ਰਮ ਆਉਂਦੀ ਆ। ਇਵੇਂ ਤਾਂ ਇਹ ਦੱਸਣਾ ਵੀ ਮਹਾਰਾਜਾ ਰਣਜੀਤ Singh ਦੇ ਰਾਜ ਦੇ ਵਿੱਚ ਤਾਂ ਫਰਾਂਸ ਦੇ ਵਿੱਚੋਂ ਵੀ ਜਾ ਕੇ ਲੋਕ ਜਿਹੜੇ ਚਾਹੁੰਦੇ ਸੀ ਨੌਕਰੀ ਕਰੀਏ, ਅੰਗਰੇਜ਼ਾਂ ਦੇ ਵਿੱਚੋਂ ਵੀ ਚਾਹੁੰਦੇ ਸੀ ਨੌਕਰੀ ਕਰੀਏ, ਇੰਨਾ ਵਧੀਆ ਸਿਸਟਮ ਸੀ, ਪੜ੍ਹਾਈ ਦਾ ਸਿਸਟਮ ਨਹੀਂ ਬਹੁਤ ਵੱਡਾ ਸਾਬਤ ਕਰਨਾ ਉੱਥੇ। ਅਜੇ ਤਾਂ ਨਹੀਂ, ਸ਼ਾਇਦ ਅੱਗੇ ਜਾ ਕੇ ਵੀ ਸਾਬਤ ਕਰਨ ਵੀ ਐਜੂਕੇਸ਼ਨ ਸਿਸਟਮ ਬਹੁਤ ਵੱਡੇ ਪੱਧਰ ਦਾ ਸੀ। ਪਹਿਲਾਂ ਅੰਗਰੇਜ਼ਾਂ ਨੇ ਜਾ ਕੇ 10-15 ਸਾਲ ਦੇ ਵਿੱਚ ਉਹ ਢਾਇਆ, ਸਾਰੀਆਂ ਯੂਨੀਵਰਸਿਟੀਆਂ ਖਤਮ ਕੀਤੀਆਂ, ਸਿਲੇਬਸ ਸਾਰੇ ਜਾਲੇ ਸਾਡੇ। ਕੋਈ ਝੂਠ ਬੋਲਣਾ, ਬਕਵਾਸ ਕਰਨਾ, ਜਿੰਨਾ ਮਰਜ਼ੀ ਕਰ ਲਵੇ ਕੋਈ, ਠੀਕ ਹੈ। ਸੌਰੀ ਜੀ, ਮੈਨੂੰ ਪਤਾ ਨਹੀਂ ਮੇਰੇ ਤੋਂ ਕਿਹੜੀ ਕਾਲ ਔਨ ਹੋ ਗਈ ਆ। ਕਾਲ ਨਹੀਂ 7 ਵਜੇ ਲਈ ਜਾਣੀ। ਹਾਂਜੀ।
ਉਹਦੇ 'ਚ ਭਾਵੇਂ ਕਾਂਗਰਸ ਸਰਕਾਰ ਹੋਵੇ, ਭਾਵੇਂ ਬੀਜੇਪੀ ਹੋਵੇ, ਭਾਵੇਂ ਕੋਈ ਹੋਰ ਕੋਲੀਸ਼ਨ ਸਰਕਾਰ ਹੋਵੇ, ਉਹਨਾਂ ਦੀ ਸਿੱਖਾਂ ਪ੍ਰਤੀ ਪਾਲਿਸੀ ਹਮੇਸ਼ਾ ਇਹ ਰਹੀ ਹੈ ਵੀ ਜਿਹੜੀ ਸਿੱਖ ਰਿਲੀਜੀਅਸ ਆਇਡੈਂਟੀਟੀ ਹੈ, ਇਹ ਇਟਸੈਲਫ ਉਵੇਂ ਇੰਡੀਅਨ ਨੇਸ਼ਨ ਸਟੇਟ ਦੀ ਇੰਟੈਗ੍ਰਿਟੀ ਵਾਸਤੇ ਥ੍ਰੈਟ ਹੈ ਜਿਵੇਂ ਇਹ ਬ੍ਰਿਟਿਸ਼ ਐਮਪਾਇਰ ਦੀ ਇੰਟੈਗ੍ਰਿਟੀ ਵਾਸਤੇ।
<laughs> ਠੀਕ ਹੈ ਜੀ। ਤੇ ਬੀਜੇਪੀ ਨੂੰ, ਕਾਂਗਰਸ ਨੂੰ, ਭਈ ਅੰਗਰੇਜ਼ਾਂ ਨੇ ਜਾਣੀ ਉਸ ਵੇਲੇ ਆ ਕੇ ਇਹ ਪਾਲਿਸੀ ਬਣਾ ਲਈ ਵੀ ਇਹ ਕਿਉਂਕਿ ਰਾਜ ਖੋਹ ਲਿਆ ਆ, ਹੁਣ ਇਹ ਸਾਰਾ ਕੁਛ ਇਹਨਾਂ ਦਾ ਉਹਨਾਂ ਦੇ ਵਿੱਚ ਮਰਜ ਹੋ ਜਾਏ। ਠੀਕ ਆ। ਅੱਛਾ, ਕੀ ਅੰਗਰੇਜ਼ਾਂ ਨੇ ਸਿੱਖ ਰੈਜੀਮੈਂਟ ਨਹੀਂ ਬਣਾਈ? ਕੀ ਫੌਜ ਦੇ ਵਿੱਚ ਵੀ ਸਿੱਖਾਂ ਨੂੰ ਅੰਮ੍ਰਿਤ ਛਕਣ ਦੀ ਸੁਵਿਧਾ ਨਹੀਂ ਦਿੱਤੀ ਉਹਨਾਂ ਨੇ? ਕੀ ਸਿੱਖਾਂ ਦੇ ਕੋਲੋਂ ਦਾੜ੍ਹੀ ਕੇਸ ਖੋਹੇ ਆ ਉਹਨਾਂ ਨੇ? ਕੀ ਅੰਗਰੇਜ਼ਾਂ ਨੇ ਕੋਈ ਇੱਦਾਂ ਦਾ ਐਫਰਟ ਕੀਤਾ ਵੀ ਗੁਰਦੁਆਰਿਆਂ ਦਾ ਪ੍ਰਬੰਧ ਉਹ ਆਪਣੀ ਮਰਜ਼ੀ ਨਾਲ ਨਾ ਕਰ ਸਕਣ? ਜੇ ਨਹੀਂ ਤਾਂ ਫਿਰ ਕੀ ਭਾਜਪਾ ਇੱਦਾਂ ਸਾਡੇ ਨਾਲ ਇਹ ਕਰ ਰਹੀ ਆ? ਮਤਲਬ ਜਿਹੜੀ ਆਇਡੈਂਟੀਟੀ ਦੀ ਗੱਲ ਹੈ, ਆਇਡੈਂਟੀਟੀ ਤਾਂ ਪਾਈ ਆਉਣੀ ਸਾਡੇ ਗਲ, ਉਹ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਦੇ ਉਲਟ ਜਾ ਰਹੀ ਹੈ ਆਇਡੈਂਟੀਟੀ ਤਾਂ ਸਾਡੀ। ਉਹਨੇ ਜੇ ਖੋਹਿਆ ਆ ਸਾਡੇ ਕੋਲੋਂ ਤੇ ਸਾਡੀ ਸੁਰਤ ਵਿੱਚੋਂ ਵਿਚਾਰਧਾਰਾ ਖੋਹੀ ਆ ਗੁਰੂ ਨਾਨਕ ਦੀ। ਉਹਨੇ ਕੀ ਕੀਤਾ ਵੀ ਜਿੱਦਾਂ ਕੋਈ ਕੰਪਨੀ ਦੇ ਵਿੱਚ ਕੁਛ ਸਮਾਨ ਬਣ ਰਿਹਾ ਆ, ਠੀਕ ਆ, ਕੋਈ ਬੰਦਾ ਉਹ ਕੰਪਨੀ ਨੂੰ ਹੇਠਾਂ ਥੱਲੇ ਡੇਗਣਾ ਚਾਹੁੰਦਾ ਤੇ ਉਹ ਕੀ ਕਰੇ ਵੀ ਉਹਦੇ ਜਿਹੜੇ ਡੱਬੇ ਆ ਨਾ ਪੈਕਿੰਗ ਵਾਲੇ, ਬਾਹਰੋਂ ਸਟਿੱਕਰ ਆ, ਉਹ ਤਾਂ ਬਹੁਤ ਸੋਹਣੇ ਬਣਵਾ ਦੇਵੇ ਤੇ ਸਮਾਨ ਵਿੱਚ ਨਕਲੀ ਭਰ ਦੇਵੇ, ਅਟਰੈਕਟ ਕਰਨ ਉਹ ਲੋਕ ਪੈਸੇ ਲਾਉਣ। ਜਿਵੇਂ ਹੁਣ ਰਾਡੋ ਦੀ ਘੜੀ ਆ, ਠੀਕ ਆ, ਹੁਣ ਉਹਦਾ ਬਾਕਸ ਆ, ਉਹਦੀ ਘੜੀ ਆ, ਉੱਤੇ ਸਟਿੱਕਰ ਆ, ਸਾਰਾ ਕੁਝ ਬਹੁਤ ਵਧੀਆ ਹੋਵੇ, ਪਰ ਜਦੋਂ ਅਗਲਾ ਲੈ ਕੇ ਜਾਵੇ ਮਹੀਨੇ ਕੁ ਬਾਅਦ ਖੜ ਜਾਵੇ ਘੜੀ। ਸਾਡੇ ਨਾਲ ਇਹ ਕੀਤਾ ਸਿੱਖ ਦੀ ਸੁਰਤ ਦੇ ਵਿੱਚੋਂ, ਜਦ ਕਿ ਗੁਰੂ ਨਾਨਕ ਪਾਤਸ਼ਾਹ ਦਾ ਹੋਕਾ ਇਹ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਰੀਰ ਨੇ ਚੇਲਾ ਨਹੀਂ ਸੀ ਬਣਨਾ, ਸਰੀਰ ਨੇ ਤਾਂ ਉਹ ਫੋਲੋ ਕਰਨਾ ਸੀ, ਉਹਨੂੰ ਕਰਨਾ ਨਹੀਂ, ਫੋਲੋ ਹੋ ਜਾਣਾ ਸਰੀਰ ਤੋਂ। ਸਰੀਰ ਨੂੰ ਕੁਛ ਵੀ ਨਹੀਂ ਕਰਨਾ ਪੈਣਾ। ਇੱਕ ਬੱਚਾ ਤੁਹਾਡਾ ਉਹ ਪੜ੍ਹਾਈ ਕਰਦਾ, ਉਹਦੀ ਸੁਰਤ ਦੇ ਵਿੱਚ ਡਾਕਟਰੀ ਕਰ ਲੈਂਦਾ, 5 ਸਾਲ ਪੜ੍ਹ ਲੈਂਦਾ, ਉਹਦੇ ਦਿਮਾਗ ਦੇ ਵਿੱਚ ਡਾਕਟਰੀ ਵਸ ਜਾਂਦੀ ਆ। ਸਰੀਰ ਤਾਂ ਉਹਨੂੰ ਫੋਲੋ ਕਰੂਗਾ ਕਿ ਨਹੀਂ? ਹੁਣ ਜਿਹਦੇ ਦਿਮਾਗ ਦੇ ਵਿੱਚ ਇਹ ਆ ਵੀ ਮੈਂ ਡਾਕਟਰ ਹਾਂ, ਮੈਂ ਸਮਾਜ ਦੀ ਸੇਵਾ ਕਰਨੀ ਆ, ਜਦੋਂ ਉਹ ਸਰੀਰ ਉਹਦਾ ਹਸਪੀਟਲ ਨੂੰ ਜਾਊਗਾ ਕਿ ਨਹੀਂ? ਉਹ ਇਹ ਥੋੜ੍ਹਾ ਪਈ ਉਹ ਸਰੀਰ ਉਹਦਾ ਜਾ ਕੇ ਸੜਕ ਤੇ ਠੇਲਾ ਚਲਾਉਣ ਲੱਗ ਪਊਗਾ। ਉਹਦੇ ਕੋਲ ਜਿਹੜੇ ਕੰਮ ਹੋਣੇ ਆ, ਜੇ ਹੁਣ ਤੁਰਿਆ ਜਾ ਰਿਹਾ, ਸਾਹਮਣੇ ਕੋਈ ਬੰਦਾ ਬੇਹੋਸ਼ ਹੋ ਕੇ ਡਿੱਗ ਪਿਆ, ਸਰੀਰ ਨੇ ਭੱਜ ਜਾਣਾ ਕਿ ਸੁਰਤ ਨੇ ਤੋਰਨਾ ਉਹਨੂੰ ਉੱਥੇ ਨੂੰ ਆ ਵੀ ਤੂੰ ਡਾਕਟਰ ਆ, ਦੇਖ ਉਹਦਾ ਸਾਹ ਬੰਦ ਹੋਣ ਲੱਗਾ, ਤੈਨੂੰ ਪਤਾ ਇੱਥੇ ਕੀ ਹੋਣਾ।
ਹੁਣ ਕੋਈ ਐਕਸੀਡੈਂਟ ਹੋ ਗਿਆ, ਬਲੀਡਿੰਗ ਹੋ ਰਹੀ ਆ, ਉੱਥੇ ਕੋਈ ਬੰਦਾ ਨੰਗਾ ਹੱਥ ਲੈ ਕੇ, ਲਿਬੜੇ ਹੱਥ ਲੈ ਕੇ ਲਾਉਣ ਲੱਗਾ ਤੇ ਉਹ ਦੇਖ ਰਿਹਾ ਹੈ, ਉਹਦੀ ਸੁਰਤ ਨੇ ਉਹਨੂੰ ਧੱਕਾ ਦੇਣਾ ਪਏ, ਰੋਕ ਇਹਨੂੰ, ਫੜ ਇਹਦਾ ਹੱਥ, ਇਨਫੈਕਸ਼ਨ ਹੋ ਜਾਣੀ ਹੈ ਜੇ ਬਲੱਡ ਨੂੰ ਹੱਥ ਲਾਤਾ ਇਹਨੇ, ਜ਼ਖਮ ਦੇ ਉੱਤੇ ਟੱਚ ਨਾ ਕਰੇ। ਇਹ ਸਰੀਰ ਨੇ ਤਾਂ ਤੁਰ ਪੈਣਾ ਹੂ ਬਹੂ। ਜਦੋਂ ਸੁਰਤ ਦੇ ਵਿੱਚ ਗੁਰੂ ਬੈਠਾ ਹੋਇਆ, ਸੁਰਤ ਨੇ ਮਜਬੂਰ ਕਰ ਦੇਣਾ ਸਰੀਰ ਨੂੰ ਵੀ ਤੇਰਾ ਟਾਈਮ ਆ ਹੁਣ ਸਾਬਤ ਕਰਨੇ ਦਾ। ਉਹਨੇ ਖੜ ਜਾਣਾ, ਉਹਨੇ ਸਟੈਂਡ ਲੈ ਲੈਣਾ, ਉਹਨੇ ਪੈਰ ਜਮਾ ਲੈਣੇ ਸਰੀਰ ਨੇ, ਉੱਥੇ ਚਾਰਾ ਨਹੀਂ ਹੋਣਾ ਕੋਈ ਵੀ। ਪਰ ਉਹਨੇ ਸਾਡੇ ਨਾਲ ਕੀ ਕੀਤਾ? ਗ੍ਰੰਥਾਂ ਦੇ ਵਿੱਚ ਜਿੰਨਾ ਗੰਦ ਦਸਵੇਂ ਪਾਤਸ਼ਾਹ ਦੇ ਹੇਮਕੁੰਟ ਚਾਹੇ ਦਿੱਤਾ, ਚਾਹੇ Dasam Granth ਦਿੱਤਾ, ਚਾਹੇ ਉਹ ਦੇਵੀ ਵਾਲੀ ਘਟਨਾ ਦਿੱਤੀ, ਅੰਮ੍ਰਿਤ ਸੰਚਾਰ ਵਾਲੀ ਜਿੰਨੀ ਘਟਨਾ ਆ, ਜਿੰਨੇ ਰਹਿਤਨਾਮੇ ਆ, ਸੂਰਜ ਪ੍ਰਕਾਸ਼ ਦਿੱਤਾ ਸਾਨੂੰ, ਗੁਰਬਿਲਾਸ ਪਾਤਸ਼ਾਹੀ ਛੇਵੀਂ, ਬਾਲੇ ਵਾਲੀ ਜਨਮ ਸਾਖੀ, ਉਹ ਤੋਂ ਬਾਅਦ ਜਿੰਨੇ ਵਿਦਵਾਨ ਦਿੱਤੇ ਆ, ਭਾਈ ਵੀਰ Singh, ਜਿੰਨੇ ਸਕਾਲਰ ਆਏ ਆ, ਉਹਨਾਂ ਸਾਰਿਆਂ ਨੇ ਸਿੱਖ ਦੀ ਸੁਰਤ ਵਿੱਚੋਂ ਗੁਰੂ ਕੱਢਿਆ। ਉਹਨਾਂ ਨੇ ਸਭ ਕੁਝ ਕਰਨ ਦਿੱਤਾ, ਅੰਮ੍ਰਿਤ ਛਕਣ ਦਿੱਤਾ, ਉਹਨੇ ਦਾੜ੍ਹੀ ਰੱਖਣ ਦਿੱਤੀ ਆ, ਪਾਠ ਕਰਨ ਦਿੱਤਾ, ਸੰਪਟ ਪਾਠ ਕਰਨ ਦਿੱਤੇ ਆ, ਨਹਾਉਣ ਦਿੱਤਾ, ਲੰਗਰ ਬਣਾਉਣ ਦਿੱਤਾ, ਲੰਗਰ ਵਰਤਾਉਣ ਦਿੱਤਾ ਆ, ਪਰ ਸੁਰਤ ਨੂੰ ਸਿੱਖ ਨਹੀਂ ਬਣਨ ਦਿੱਤਾ। ਭਾਜਪਾ ਨੇ ਕਦੋਂ ਸਾਡੇ ਨਾਲ ਕੀਤਾ ਵੀ ਕੇਸਾਂ ਦੇ ਉਹ ਵਿਰੁੱਧ ਆ, ਸਾਡੀ ਦਾੜ੍ਹੀ ਆਇਡੈਂਟੀਟੀ ਦੇ ਵਿਰੁੱਧ ਕੌਣ ਹੋਇਆ ਸਾਡੀ? ਕਿ ਹਜੂਰ ਸਾਹਿਬ ਨੰਗੀਆਂ ਕਿਰਪਾਨਾਂ ਲੈ ਕੇ ਚੋਲੇ ਪਾ ਕੇ ਸੜਕਾਂ ਤੇ ਦੌੜੇ ਨਹੀਂ ਫਿਰਦੇ ਅਸੀਂ? ਰੋਕਦੇ ਆ ਸਾਨੂੰ ਉਹ? ਸੁਰਤ ਕਰਕੇ ਉਧਰ ਨੂੰ ਤੁਰਨ ਤੋਂ ਰੋਕਦੇ ਆ। ਹੁਣ ਜੇ ਸਾਡੇ ਜਿਹੜਾ ਪੜ੍ਹਿਆ ਲਿਖਿਆ ਵਰਗ ਆ ਸਾਡਾ, ਜੇ ਉਹ ਸਾਡੇ ਵਿਰੋਧੀਆਂ ਦੀਆਂ ਚਾਲਾਂ ਦੇ ਵਿੱਚੋਂ ਆਹ ਕੁਛ ਦੇਖਦਾ ਆ ਤੇ ਉਹ ਕੌਮ ਨੂੰ ਅਗਵਾਈ ਕਿੱਦਾਂ ਦਊਗਾ? ਹਾਂਜੀ,
ਸੋ ਇੱਥੇ ਜਿਹੜੀ ਸਾਰੀ ਦੀ ਸਾਰੀ ਪੰਥਕ ਪੋਲਿਟਿਕਸ ਹੈ, ਉਹਦਾ ਧੁਰਾ ਕੀ ਹੈ? ਉਹਦਾ ਸਾਰੀ ਫਾਊਂਡੇਸ਼ਨ ਉਹਦੀ ਸਿੱਖੀ ਦੇ ਸਰਵਾਈਵਲ ਦੀ ਲੜਾਈ ਹੈ। ਇਸੇ ਕਰਕੇ
ਜਾਣੀ ਹੁਣ ਜਿਹੜੀ ਅੱਜ ਇਹ ਸਾਰੇ ਚੋਂ ਨਿਚੋੜ ਇਹ ਕੱਢਿਆ ਵੀ ਅੱਜ ਜਿਹੜਾ ਸੰਕਟ ਆ ਸਾਡਾ, ਉਹ ਸਿੱਖੀ ਦੇ ਸਰਵਾਈਵਲ ਦੀ ਲੜਾਈ ਆ। ਵੀ ਜਿੱਦਾਂ ਜਦੋਂ ਮਹਾਰਾਜਾ ਰਣਜੀਤ Singh ਦਾ ਰਾਜ ਨਹੀਂ ਰਿਹਾ, ਸਿੱਖਾਂ ਦਾ ਰਾਜ ਨਹੀਂ ਰਿਹਾ, ਤੇ ਸਿੱਖ ਉੱਧਰ ਨੂੰ ਤੁਰ ਪਏ। ਸਟੇਟ ਦੀ ਪਾਲਿਸੀ ਸੀ ਇਹ ਵੀ ਹੁਣ ਕਿਉਂਕਿ ਰਾਜ ਨਹੀਂ ਰਿਹਾ, ਹੁਣ ਹਿੰਦੂਆਂ ਚ ਰਲ ਜਾਣ।
ਸਾਡੀ ਆਇਡੈਂਟੀਟੀ ਤੋਂ ਭਾਜਪਾ ਨੂੰ, ਕੇਂਦਰ ਨੂੰ, ਸੈਂਟਰ ਨੂੰ ਕੀ ਖਤਰਾ ਹੈ? ਇਹ ਜਿਹੜਾ ਗਿਆਨੀ ਜੈਲ Singh ਦੇ ਭਿੰਡਰਾਂ ਵਾਲੇ ਨਾਲ ਜਾਂ ਸੰਜੇ ਗਾਂਧੀ ਦੇ ਭਿੰਡਰਾਂ ਵਾਲੇ ਨਾਲ ਸੰਬੰਧ ਆ, ਉਹਨਾਂ ਨੂੰ ਇਹ ਅੱਖੋਂ ਪਰੋਖੇ ਕਿਉਂ ਕਰ ਦਿੰਦੇ ਆ ਇਹ ਗੱਲਾਂ ਦੇ ਵਿੱਚ? ਗਿਆਨੀ ਜੈਲ Singh ਜਦੋਂ ਭਿੰਡਰਾਂ ਵਾਲਾ ਫੜਿਆ ਗਿਆ ਚੰਦੋ ਕਲਾਂ ਵਾਲੀ ਘਟਨਾ ਦੇ ਵਿੱਚ, ਉਹ ਛੱਡਿਆ ਗਿਆ, ਬੰਬੇ ਜਾ ਕੇ ਦੰਦ ਨੂੰ ਦਿੱਲੀ ਗਿਆ, ਆ ਗਿਆ ਵਾਪਸ। ਜਦੋਂ ਫੜ ਹੋਣ ਦੀ ਗੱਲ ਹੋਈ ਆ ਉਹਦੀ ਜਗਤ ਨੈਣ ਵਾਲੇ ਕੇਸ ਦੇ ਵਿੱਚ, ਤੇ ਉਹ ਸ਼ਰਤ ਰੱਖ ਰਿਹਾ ਹੈ ਵੀ ਸਰਦਾਰ ਬੰਦਾ ਆਵੇ, ਇਸ ਟਾਈਮ ਆਵੇ, ਇਸ ਥਾਂ ਤੇ ਆਵੇ। ਉਹਨੂੰ ਅੱਖੋਂ ਪਰੋਖੇ ਕਿਉਂ ਕਰਦੇ ਆ? ਉਸ ਟਾਈਮ ਤੇ ਸਰਕਾਰ ਨੂੰ ਥਰ-ਥਰ ਕੰਬਣ ਲਾਉਂਦੇ ਆ, ਤੇ ਜਦੋਂ ਅਟੈਕ ਹੁੰਦਾ ਉਦੋਂ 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 ਬਸ ਦੂਜੇ ਪਾਸੇ ਸਰਕਾਰ ਨੂੰ ਜ਼ਾਲਮ ਬਣਾ ਕੇ ਖੜੀ ਕਰ ਦਿੰਦੇ ਆ। ਹੁਣ ਜੇ ਉਹ ਸਾਰੀਆਂ ਘਟਨਾਵਾਂ ਨੂੰ ਵੀ ਜਦੋਂ ਐਮਰਜੈਂਸੀ ਦਾ ਦੌਰ ਆ, ਜਦੋਂ ਇੰਦਰਾ ਗਾਂਧੀ ਦਾ ਨੁਕਸਾਨ ਹੋ ਰਿਹਾ, ਜਦੋਂ ਜਨਤਾ ਪਾਰਟੀ ਮੁੜ ਕੇ ਜਦੋਂ ਆਪਣੇ ਵਿੱਚੋਂ ਕਾਂਗਰਸ ਦੇ ਵਿੱਚੋਂ ਬੰਦੇ ਟੁੱਟ ਕੇ ਜਿਹਨਾਂ ਨੂੰ ਲੱਗਦਾ ਸਾਡੀ ਬੇਇੱਜ਼ਤੀ ਹੋਈ ਆ, ਉਹ ਖੜ ਗਏ, ਉਹ ਸਟੇਟਾਂ ਦੇ ਵਿੱਚ ਕੇਂਦਰੀ ਖੇਤਰੀ ਪਾਰਟੀਆਂ ਖੜ ਗਈਆਂ, ਉਹਦੀ ਤਾਕਤ ਖੁੱਸ ਗਈ ਸੈਂਟਰ ਦੇ ਵਿੱਚੋਂ, ਖੇਤਰੀ ਪਾਰਟੀਆਂ ਨੂੰ ਕਮਜ਼ੋਰ ਕਰਨ ਲਈ ਸਾਰੀਆਂ ਸਟੇਟਾਂ ਦੇ ਵਿੱਚੋਂ ਨਹੀਂ ਬੰਦੇ ਚੱਕੇ ਆ, ਔਰ ਉਹਨੂੰ ਹੀਰੋ ਬਣਾਉਣ ਦੇ ਲਈ ਭਿੰਡਰਾਂ ਵਾਲੇ ਨੂੰ ਨਹੀਂ ਹਰ ਐਫਰਟ ਕੀਤਾ। ਕਰਤਾਰ Singh ਦੇ 35 37 ਜਿੰਨੇ ਨਗਰ ਕੀਰਤਨ ਹੋਏ ਐਮਰਜੈਂਸੀ ਦੇ ਦੌਰਾਨ, ਸਰਕਾਰ ਥਰ-ਥਰ ਕੰਬਦੀ ਸੀ ਤਾਂ ਹੋਏ। ਆਇਡੈਂਟੀਟੀ ਤੋਂ ਖਤਰਾ ਸੀ ਸਰਕਾਰ ਨੂੰ ਤਾਂ ਨਿਕਲੇ ਉਹ। ਨਹੀਂ, ਆਇਡੈਂਟੀਟੀ ਨੂੰ ਪ੍ਰਮੋਟ ਕਰ ਰਹੇ ਸੀ। ਗੁੰਡਾ ਬਿਰਤੀ ਵਾਲਾ ਬੰਦਾ ਚਾਹੀਦਾ ਸੀ ਉਹਨਾਂ ਨੂੰ, ਜਿਹੜਾ ਉਹਨਾਂ ਨੂੰ ਪਤਾ ਸੀ ਪੰਜਾਬ ਦੇ ਲੋਕਾਂ ਦਾ ਵੀ ਇਹ ਦਿਮਾਗ ਦੀਆਂ ਸੋਚਣ ਦੀਆਂ ਗੱਲਾਂ ਤੋਂ ਇਹ ਪੜ੍ਹਾਈ ਲਈ ਬਹੁਤੇ ਮੋਟੀਵੇਟ ਨਹੀਂ ਹੁੰਦੇ, ਇਹ ਮਾਰ ਕੁੱਟਣ ਦੀ ਫੱਟੇ ਚੱਕਣੇ ਵਾਲੀ ਗੱਲ ਨਾਲ ਮੋਟੀਵੇਟ ਉੱਥੇ ਇਕੱਠੇ ਹੋ ਜਾਂਦੇ ਆ। ਇਹਨਾਂ ਨੂੰ ਮੁਜ਼ਾਹਰਿਆਂ ਲਈ ਵਰਤਿਆ ਜਾ ਸਕਦਾ ਆ।